ਕੰਗਨਾ ਰਣੌਤ ਜਿਹੜੀ ਕਿ ਅਕਸਰ ਵਿਵਾਦਾਂ ਵਿੱਚ ਰਹਿੰਦੀ ਆ ਤੇ ਇਹਨਾਂ ਵਿਵਾਦਾਂ ਕਰਕੇ ਉਹ ਸੱਤਾ ਦੀਆਂ ਪੌੜੀਆਂ ਚੜ ਕੇ ਉਹ ਦਿੱਲੀ ਅੰਦਰ ਲੋਕ ਸਭਾ ਵਿੱਚ ਪਹੁੰਚੀ ਆ ਤੇ ਹਾਲੇ ਵੀ ਇਹ ਵਿਵਾਦ ਪੈਦਾ ਕਰਨ ਤੋਂ ਉਹ ਆਪਣੇ ਆਪ ਨੂੰ ਸੁਖੂ ਨਹੀਂ ਕਰ ਰਹੀ ਕਦੇ ਉਹ ਕਿਸਾਨਾਂ ਲਈ ਵਿਵਾਦ ਪੈਦਾ ਕਰਦੀ ਆ ਕਦੇ ਸਿੱਖੀ ਭਾਵਨਾ ਲਈ ਕਰਦੀ ਆ ਕਦੇ ਉਹ ਪੰਜਾਬ ਲਈ ਕਰਦੀ ਆ ਹੁਣ ਜਿਹੜੀ ਗੱਲ ਇੱਕ ਫਿਲਮ ਬਣਾਈ ਜਾ ਰਹੀ ਆ ਜਿਹਦਾ ਨਾਮ ਜਿਹੜੀ ਆ ਐਮਰਜੈਂਸੀ ਆ ਤੇ ਭਾਵੇਂ ਕੀ ਐਮਰਜੈਂਸੀ ਦਾ ਅਸਲ ਇਤਿਹਾਸ ਦਾ ਜਿਹੜਾ 90% ਸਿੱਖਾਂ ਨਾਲ ਜੁੜਿਆ ਤੇ ਖਾਸ ਤੌਰ ਤੇ ਪੰਜਾਬ ਤੇ ਕਾਲੀਦਾਰਾਂ ਨਾਲ ਜੁੜਿਆ ਉਹਦੇ ਬਾਰੇ ਤੇ ਸ਼ਾਇਦ ਕੋਈ ਗੱਲ ਦਿਖਾਈ ਨਹੀਂ ਦਿੱਤੀ ਉਸ ਦੀ ਫਿਲਮ ਦਾ ਇੱਕ ਟ੍ਰੇਲਰ ਜਾਰੀ ਹੋਇਆ ਜਿਸ ਟ੍ਰੇਲਰ ਦੇ ਵਿੱਚ ਉਸ ਸਿਕੰਡਾਂ ਦਾ ਜਿਹੜਾ ਰੋਲ ਆ ਸਿੱਖੀ ਦਾ ਦਿਖਾਇਆ ਗਿਆ ਤੇ ਉਹਦੇ ਵਿੱਚ ਸਿੱਖਾਂ ਦੇ ਨਾਲ ਸੰਬੰਧਿਤ ਧਾਰਮਿਕ ਸ਼ਖਸੀਅਤਾਂ ਸਤ ਜੀ ਰਾਜ ਸਿੰਘ ਕਾਲਜਾ ਪੰਡਰਾਵਾਲਿਆ ਵਰਗੇ ਇਹ ਲੋਕਾਂ ਤੋਂ ਆ ਉਹਨਾਂ ਵੱਲੋਂ ਗਲਤ ਐਲਾਨ ਕਰਵਾਏ ਜਾ ਰਹੇ ਨੇ ਤੇ ਲੋਕਾਂ ਨੂੰ ਮਾਰਨ ਦੇ ਦ੍ਰਿਸ਼ ਦਿਖਾਏ ਜਾ ਰਹੇ ਨੇ ਜਿਹੜਾ ਕਿ ਸਿੱਖ ਕਦੇ ਵੀ ਕਿਸੇ ਤੇ ਜਿੰਨਾ ਜ਼ਬਰ ਤੇ ਜ਼ੁਲਮ ਕਰਦਾ ਉਹ ਸਗੋਂ ਤੇ ਜ਼ਬਰ ਤੇ ਜ਼ਾਲਮ ਦਾ ਨਾਸ ਕਰਦਾ ਤੋਂ ਇਹ ਜਿਹੜੀ ਫਿਲਮ ਹੈ ਇਸ ਫਿਲਮ ਦੇ ਬਾਰੇ ਸਿੱਖ ਭਾਵਨਾਵਾਂ ਨੇ ਵਿਰੋਧ ਕੀਤਾ ਜਲੰਧਰ ਵਰਗੇ ਸ਼ਹਿਰ ਦੇ ਅੰਦਰ ਭਾਵੇਂ ਕਿ ਇਹ 6 ਸਤੰਬਰ ਨੂੰ ਰਿਲੀਜ਼ ਹੋਣੀ ਆ ਸਿਨੇਮਿਆਂ ਦੇ ਵਿੱਚ ਤੇ ਅੱਜ ਹੀ ਸਿਨੇਮਿਆਂ ਦੇ ਵਿੱਚ ਜਾ ਕੇ ਸੰਗਤਾਂ ਨੇ ਜਿ세 ਬੰਦਿਆਂ ਨੇ ਆਪਣਾ ਰੂਸ ਦਰਸ ਕਰਵਾ ਦਿੱਤਾ ਇਸੇ ਸਬੰਧ ਵਿੱਚ ਗੰभीरता ਨੂੰ ਲੈਂਦੇ ਆ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਇੱਕ ਪੱਤਰ ਜਿਹੜਾ ਆ ਦੇਸ਼ ਦਾ ਜਿਹੜਾ ਸਾਡਾ ਇਨਫੋਰਮੇਸ਼ਨ ਬ੍ਰॉडकास्टਿੰਗ ਮੰਤਰੀ ਨੇ ਅਸ਼ਵਨੀ ਵੈਸ਼ਨਵ ਜੀ ਇੱਕ ਪੱਤਰ ਜਿਹੜਾ ਉਹਨਾਂ ਨੂੰ ਜਿਹੜਾ ਨਿਸ਼ਤੀ ਤੌਰ ਤੇ ਦਿੱਤਾ ਗਿਆ ਤੇ ਦੂਸਰਾ ਪੱਤਰ ਜਿਹੜਾ ਵਾ ਉਹ ਪਰਸੂਨ ਜੋਸ਼ੀ ਜਿਹੜੇ ਕਿ ਚੇਅਰ ਪਰਸਨ ਨੇ ਜਿਹਨੂੰ ਸੈਂਸਰ ਵੋਲ ਕਿਹਾ ਜਾਂਦਾ ਉਸ ਨੂੰ ਇਹ ਪੱਤਰ ਦੋ ਜਿਹੜੀਆਂ ਸੰਸਥਾਵਾਂ ਨੂੰ ਭੇਜੇ ਗਏ ਆ ਤਾਂ ਕਿ ਇਸ ਦੇ ਫਿਲਮ ਦੇ ਬਾਰੇ ਵਿੱਚ ਅਸੀਂ ਆਪਣੀ ਭਾਵਨਾਵਾਂ ਜਿਹੜੀ ਦੱਸ ਸਕੀਏ ਸਿੱਖਾਂ ਦੀ ਜਿਹੜੀ ਭਾਵਨਾ ਦੀ ਤਰਜਮਾਨੀ ਸ਼੍ਰੋਮਣੀ ਗੁਰਦੁਆਰਾ ਪ੍ਰੰਮਤ ਕਮੇਟੀ ਨੇ ਇਹਨਾਂ ਪੱਤਰਾਂ ਰਾਹੀਂ ਦੱਸਿਆ ਉਹਦੇ ਦੱਸਿਆ ਗਿਆ ਕਿ ਇਸ ਇੱਕ ਸਾਜ਼ਿਸ਼ ਦੀ ਇਹ ਚੱਲ ਰਹੀ ਆ ਤੇ ਇਸ ਦੇ ਵਿੱਚ ਇਤਿਹਾਸ ਨੂੰ ਤਰੋੜ-ਮੋੜ ਕੇ ਪੇਸ਼ ਕੀਤਾ ਜਾ ਰਿਹਾ ਸਿੱਖਾਂ ਦੀਆਂ ਧਾਰਮਿਕ ਸ਼ਖਸੀਅਤਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆ ਸਿੱਖ ਕ੍ਰੈਟਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆ ਸੋ ਇਹ ਗੱਲ ਕਹੀ ਗਈ ਗਿਆ ਕਿ ਇਹ ਫਿਲਮ ਨੂੰ ਜਾਰੀ ਕਰਨ ਤੋਂ ਪਹਿਲਾਂ ਇਸ ਫਿਲਮ ਦਾ ਪੂਰਾ ਜਿਹੜਾ ਸਕ੍ਰਿਪਟ ਆ ਉਹ ਜਿਹੜੀ ਆ ਧਿਆਨ ਨਾਲ ਦੇਖੀ ਜਾਵੇ ਤਾਂ ਕਿ ਇਹ ਦੇਸ਼ ਦੇ ਅੰਦਰ ਕਿਸੇ ਤਰ੍ਹਾਂ ਦੀ ਨਫ਼ਰਤ ਨਾ ਪੈਦਾ ਕਰੇ ਤੋਂ ਇਸ ਗੱਲ ਲਈ ਅਸੀਂ ਪਹਿਲਾਂ ਵੀ ਜਿਹੜਾ ਸਰਕਾਰਾਂ ਤੱਕ ਇਨਫੋਰਮੇਸ਼ਨ ਟੈਕਨੋਲੋਜੀ ਜਿਹੜਾ ਮੰਤਰਾਲਾ ਉਹਨੂੰ ਮਿਲ ਕੇ ਕਿ ਜਿਹੜਾ ਜਿਹੜਾ ਬੋਰਡ ਆ ਇਹ ਸੈਂਸਰ ਬੋਰਡ ਆ ਉਹਦੇ ਵਿੱਚ ਸਾਰੇ ਧਰਮਾਂ ਦੇ ਨੁਮਾਇੰਦੇ ਲਿਆਦੇ ਜਾਂ ਤਾਂ ਕਿ ਕਿਸੇ ਵੀ ਧਰਮ ਦਾ ਜਿਹੜਾ ਇਸ ਦੇ ਵਿੱਚ ਕੋਈ ਖਿਲਵਾੜ ਉਹਨਾਂ ਦੀ ਭਾਵਨਾ ਦਾ ਖਿਲਵਾੜ ਨਾ ਹੋਵੇ ਅਖੀਰ ਦੇ ਵਿੱਚ ਜਿਹੜਾ ਸਾਡਾ ਜੀ ਜੀ ਸਟੂਡੀਓ ਜਿਹੜੀ ਹੈਗੀ ਆ ਜਿਨ੍ਹਾਂ ਨੇ ਇਹ ਜਾਰੀ ਕੀਤਾ ਟ੍ਰੇਲਰ ਉਹਨੂੰ ਵੀ ਜਿਹੜਾ ਕਾਨੂੰਨੀ ਨੋਟਿਸ ਜਿਹੜਾ ਭੇਜਿਆ ਗਿਆ